ਜਿਹੜਾ ਗਿਆ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਭੱਟੀ ਮਿਲੀ ਹੈ 5 ਕਿਲੋ 200 ਗ੍ਰਾਮ ਹਿਰੋਇਨ ਬਰਾਮਗੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ ਇਹਦੀ ਦੀ ਕਿੰਗਪਿਨ ਹੈ ਇਸ ਡਰਗ ਆਟਲ ਦੀ ਉਹ ਮਨਦੀਪ ਕੌਰ ਹੈ ਜੋ ਕਿ ਵਿਡੋ ਹੈ ਇਬਨ ਕਲਾਂ ਦੇ ਵਿੱਚ ਮੈਰਿਟ ਸੀਗੀ ਖਵਾਲ ਦੇ ਕੋਲ ਔਰ ਖਾਲਨਾਏ ਦੇ ਪੇਕੇ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਇਹ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ ਆ আলম ਅਰੋੜਾ ਤੇ ਮਨਮੀਤ ਇਲੀਅਸ ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮਨਦੀਪ ਕੌਰ ਹੈ ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਫਤਾ ਕਰਾਇਆ ਔਰ ਫੋਨ ਦੇ ਜ਼ਰੀਏ ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦੇ ਰਾਹੀਂ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੇ ਕੰਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਹੈ ਉਹ ਵੀ ਫਿਕਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਆ ਅਸੀਂ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ कौर ਜਿਹੜੀ ਹੈ ਇਹਦੇ ਇਨੇ ਡੀਪ ਲਿੰਕ ਬਣਨ ਤੋਂ ਬਾਅਦ ਇਹ ਛਾੜੇ ਤੇ ਇੱਥੇ ਆ ਕੇ ਕਿਰਾਏ ਤੇ ਬਨਮੀਦ ਦੇ ਘਰੀ ਰਹਿਣ ਲੱਗੀ ਔਰ ਕਾਫੀ ਇਹ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ ਆਪ ਸੁਪਰਵਾਈਜ਼ ਕਰਦੀ ਰਹੀ ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇਮਪਰਸੋਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ ਇਹ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਚੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚਖਮਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਸੋਸੀਏਟ ਰਹਿੰਦਾ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਆ ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ ਬਿਕੋਜ਼ ਸਾਰਾ ਆਪਰੇਸ਼ਨਲ ਅੱਗੇ ਉਹਦੇ ਤੇ ਫਰਦਰ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨ ਸਾਨੂੰ ਹੋਏਗੀ ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਮਨਦੀਪ ਕੌਰ ਜਿਵੇਂ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਵਿਡੋ ਹੈਗੀ ਹੈ 27 ইয়ার্স ই দি এজ হ 27 সাল 12ਵੀਂ પાસ ਹੈ সেলুন তে কাম কর দিએ ব্যাকগ্রাউন্ড ਪਿਛਲਾ ਕੋਈ ਐਂਡੀপিএস ਜਾਂ ਕੋਈ ਕ੍ਰਿਮినਲ ਕੇਸ ਨਹੀਂ ਹੈ ਸਿਮਿਲਰਲੀ ਆਲਮ ਅরোੜਾ ਜਿਹੜਾ ਇਹ ਜਨਤਾ ਕਲਨੀ ਛਾਟਦਾ ਹੈ 23 ਸਾਲ ਦਾ ਔਰ ਕੰਮ ਨਹੀਂ ਕੋ ਕਰਦਾ ਵਿਲਾ ਬਿਲਕੁਲ ਇਹ ਪੁਰਾਣਾ ਕੇਸ ਵੀ ਕੋਈ ਨਹੀਂ ਮਨਮੀਤ ਗੋਲੂ ਹੈ 21 ਸਾਲ ਦਾ ਇਹ ਇੱਕ ਕਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਹੈ ਇਸਲਾ ਕੇਸ ਇਹਦੇ ਤੇ ਵੀ ਕੋਈ ਨਹੀਂ ਸੋ ਇਹਦੇ ਸਾਰੇ ਜਿਹੜੀ ਕਾਰਗੁਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਸਾਰੇ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਅ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ ਚ ਹੋਰ ਰਿਕਵਰੀਜ਼ ਤੇ ਰਸ ਦੀ ਉਮੀਦ ਸਰ ਮਨਦੀਪ ਜੀ ਬਣਸਕੀ ਨਹੀਂ ਕੀਤੀ ਗਈ ਇਹ ਬਿਲਕੁਲ ਕੀਤੀ ਗਈ ਹੈ ਜੀ ਸੂਨ ਇਸ ਕੋ ਉਹ ਫਿਰ ਥੋੜੀ ਜਿਹੀ ਉਹ ਪ੍ਰੋਬਲਮ ਸੀਗੀ ਜੀ ਹੈਲਥ ਦੀ ਕਲ ਦੀ ਉਸ ਕਰਕੇ ਸਰ ਇਹ ਵਰਦੀ ਪਾ ਕੇ ਪਗਲ ਕਿੰਨਾ ਨਹੀਂ ਵਰਦੀ ਬਰੇ ਨੇ ਇੰਡੀਕੇਸ਼ਨ ਸਾਨੂੰ ਆਈ ਹੈ ਉਹ ਹੁਣੇ ਜੇ ਰਿਕਵਰੀ ਕਰਨੀ ਹੈ बिकॉज ਆਫ ਥੋੜੀ ਜਿਹੀ ਉਹਦੀ ਤਬੀਅਤ ਦੇ ਵਿੱਚ ਪ੍ਰੋਬਲਮ ਸੀਗੀ ਫੋਟੋਗ੍ਰਾਫਸ ਦੇ ਵਿੱਚ ਜਿਹੜੀਆਂ ਫੋਨ ਦੇ ਵਿੱਚ ਇਹਦੀ ਵਰਦੀ ਦੀਆਂ ਫੋਟੋਸ ਅਸੀਂ ਦੇਖੀਆਂ ਉੱਤੇ ਅਸੀਂ ਵਰਕ ਕਰ ਰਹੇ ਹਾਂ ਬੇਸਿਕਲੀ ਤਾਂ ਇਹ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲ ਕੋਈ ਨਾ ਕੋਈ ਮੋਟਰਸਪ੍ਰਿੰਟ ਤੇ ਛਾਤਰ ਹੋ ਕੇ ਆਪਣੇ ਆਪ ਨੂੰ ਕਨਸੀਲ ਕਰਕੇ ਔਰ ਆਪਣਾ ਜਿਹੜਾ ਨਫੇਰੀਅਸ ਐਕਟੀਵਿਟੀਆਂ ਨੇ ਜਾਂ ਇਲੀਗਲ ਐਕਟੀਵਿਟੀ ਨੂੰ ਅੰਜਾਮ ਦਿੱਤੇ ਰਹੇ ਨੇ ਸਰ ਕਿੰਨਾ ਕੁ ਸਪੀਅ ਹੈ ਕਿ ਔਰਤ ਜਿੱਦਾਂ ਕੀ ਸ਼ੱਕ ਘਾਟੀ ਦਿੱਤਾ ਜਾਂਦਾ ਪਹਿਲੇ ਕੋਈ ਬੱਚਿਆਂ ਦਾ ਘਾਟਾ ਦੇਖ ਨੂੰ ਹੋ ਗਿਆ ਸੀ ਇਹ ਪਹਿਲੀ ਵਾਰ ਹੈ ਤਾਂ ਸਰ ਕੱਲੀ ਵਰਦੀ ਪਾਉਣੀ ਤੇ ਕੋਈ ਸਟਾਰ ਵੀ ਲਗਾ ਦੇਣਾ ਚਾਹੁੰਦੀ ਉਹ ਉਹਦੇ 'ਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆਪਾਂ ਪਰ ਔਰਤਾਂ ਦਾ ਸੈਕਟਰ ਕਿਵੇਂ ਕਿੰਨਾ ਚੈਲੰਜ ਹੈ ਲੈ ਕੋਲ ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ ਕਿਉਂਕਿ ਇੱਕੇ ਤਰ੍ਹਾਂ ਦੀ ਕ੍ਰਾਸ ਬਾਰਡਰ ਪ੍ਰੌਕਸੀ ਵਾਰੀ ਚੱਲ ਰਹੀ ਹੈ ਇਹ ਉਧਰੋਂ ਬਾਰ-ਬਾਰ ਬਾਰ-ਬਾਰ ਡਰੋਨ ਰਾਹੀਂ ਇੰਨੀਆਂ ਅਸਾਈਨਮੈਂਟਸ ਪੁਸ਼ ਹੋ ਰਹੀਆਂ ਉਹਦੇ ਚ ਚੈਲੰਜ ਪੁਲਿਸ ਵਾਸਤੇ ਰਹਿੰਦਾ ਪਰ ਮੈਨੂੰ ਬੜੇ ਫਕਰ ਨਾਲ ਇਹ ਕਹਿਣਨਾ ਕਿ ਪਰਮਾਤਮਾ ਦੀ ਮਿਹਰ ਨਾਲ ਸਾਡੀ ਟੀਮ ਬਹੁਤ ਵਧੀਆ ਹੈ ਔਰ ਸਾਰੇ بڑے ਮਿਹਨਤੀ ਆਫੀਸਰ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਸਪੈਸ਼ਲੀ ਮੋਲਤ ਜੀ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ ਕਿਵੇਂ 22 ਸਾਲ ਮੈਂ ਤੁਹਾਨੂੰ ਦੱਸਿਆ 12ਵੀਂ ਪਾਸ ਹੈ ਜੀ ਤੇਰੀਆਂ ਤੁਸੀਂ ਰਿਕਵਰੀ ਕਿੰਨੀ ਆ ਕਿਲੇ ਸੰਦੇ ਦੇ ਵਿੱਚ ਆ ਇਹ ਛੜ ਏਰੀਆ ਤੋਂ ਹੋਈ ਹੈ ਜਾਂ ਕਿਸੇ ਵਿੱਚ ਇਸ ਤਰ੍ਹਾਂ ਦਾ ਜਾਂਚ ਚਾਇਆ ਕਿ ਡਰੋਨ ਇੱਥੋਂ ਤੱਕ ਪਹੁੰਚੋ ਕਿ ਲੈਂਡ ਬਾਰਡਰ ਤੋਂ ਹੀ ਜਾਂਦੇ ਆ ਲੈਣ ਇਹ ਲੈਂਡ ਬਾਰਡਰ ਤੋਂ ਹੀ ਜਾਂਦੇ ਕਿੱਥੋਂ ਤੱਕ ਨਹੀਂ ਨਹੀਂ ਇਹ ਇੱਕ ਹੋਰ ਸਵਾਲ ਹੈ ਕਿ ਆਖਿਰ ਅਟੈਕ ਕਿਵੇਂ ਆਇਆ ਨਾ ਵੱਡਾ ਬੱਟਨ ਕਿਵੇਂ ਸਟਾਰਟ ਹਾਂ ਤੁਮ ਦੱਸਿਆ ਨਾ ਜੀ ਇਹ ਇੱਕ ਦੋਏ ਵਿੰਡੋ ਬਣ ਹੋ ਗਈ ਉਸ ਤੋਂ ਬਾਅਦ ਇਹਦਾ ਕੋਈ ਰਿਲੇਸ਼ਨਸ਼ਿਪ ਚ ਆ ਗਈ ਕਿਸੇ ਬੰਦੇ ਨਾਲ ਉੱਤੇ ਅਸੀਂ ਕੰਮ ਕਰ ਰਹੇ ਹਾਂ ਉਹ ਬੋਲਦਾ ਸਾਹ ਉਸ ਜਿਹੜਾ ਨਾਮ ਦਾ ਦੋਸਤ ਹੈ ਰਜੀ ਹਾਂਜੀ ਉਹਨੇ ਇਹਦਾ ਸਾਰਾ ਸੰਪਰਕ ਬਾਹਰ ਕਰਵਾਇਆ ਕਿੰਨੇ ਦਿਨ ਤੇ ਕਿੰਨੇ ਕਿਤੋਂ ਐਕਟਿਵ ਸੀ ਸਾਰਾ ਉਹ ਤੇ ਜਿਹੜਾ ਚਾਰ ਮਹੀਨੇ ਤੋਂ ਪੰਜ ਮਹੀਨੇ ਤੋਂ ਕਹਿੰਦੇ ਅਸੀਂ ਕਾਫੀ ਐਕਟਿਵ ਨਹੀਂ ਹੋ ਮੁੰਡੇ ਤੇ ਦੋਨੇ ਨਾਲ ਲਾਏ ਆ ਇਹ ਇਹ ਮੂਲਕੋਣਾ ਦੀ ਟੀਮ ਦਾ ਜੀ ਸਾਰਾ ਸਾਰਾ ਗੋਲੂ ਨਾਮ ਦਾ ਲੜਕਾ ਦਾ ਕਿਉਂ ਹੈ ਹਾਂਜੀ ਜਿਹਦਾ ਨਾਮ ਲੈਸ ਗੋਲੂ ਉਹਦਾ ਕਿਉਂ ਹੈ ਉਹ ਗੋਲੂ ਦੇ ਘਰ ਮਨਵੀਤ ਗੋਲੂ ਜਿਹੜਾ ਹੈ ਉਹਦੇ ਘਰ ਰਹੀ ਰਹਿੰਦੀ ਸੀ ਮਨਦੀਪਪੁਰ ਔਰ ਇਹ ਗੋਲੂ ਤੇ ਆलम ਜਿਹੜੇ ਦੋਨੋਂ ਇਹਦੇ ਵਾਸਤੇ ਕੰਮ ਕਰਦੇ ਸੀਗੇ ਸਾਰਾ ਕਨਸਾਈਨਮੈਂਟ ਉਧਰ ਉਧਰ ਕਰਨੀ ਕਲੈਕਟ ਕਰਨੀ ਲੁਕਾਉਣੀ ਅੱਗੇ ਡਿਲੀਵਰ ਕਰਨੀ ਉਹ ਸਾਰਾ ਕੰਮ ਇਹੀ ਕਰਦੇ ਸੀ ਸਰ ਹੋਰ ਵੀ ਅਗਲਾ ਕੋਈ ਲੇਡੀਜ਼ ਐਸੋਸੀਏਟ ਕਰ ਰਹੀ ਸੀ ਆਪਣੇ ਨਾਮ ਗੈਂਗ ਵਧਾਉਣ ਵਾਸਤੇ ਇਹ ਲੇਡੀ ਦਾ ਹੋਰ ਕੋਈ ਅਜੇ ਰੋਲ ਨਹੀਂ ਆਇਆ ਦੋ ਜਿਹੜੇ ਮੇਲ ਹੈਗੇ ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਉਹਦੇ ਤੇ ਕੰਮ ਅਸੀਂ ਕਰ ਥੈਂਕ ਯੂ ਜੀ